ਜੋੜ ਮੇਲੇ ਦੇ ਉੱਤੇ ਚੰਡੀਗੜ੍ਹ ਡਿਸਟੈਂਸ ਰਨਰ ਕਲੱਬ ਵੱਲੋਂ ਇਹ ਨੌਜਵਾਨ ਆਏ ਨੇ। ਇਹਨਾਂ ਨੇ ਇਹ ਮੈਰਾਥਨ ਦੌੜ ਰਾਹੀਂ ਇਹ ਸ਼ਹੀਦੀ ਸਭਾ ਨੂੰ ਇਹ ਸਮਰਪਿਤ ਨੇ। ਅੱਜ ਦੇ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਇਹਨਾਂ ਨੇ ਬੜਾ ਚੰਗਾ ਮੈਸੇਜ ਦਿੱਤਾ। ਨੌਜਵਾਨਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਜਿਵੇਂ ਇਹਨਾਂ ਨੇ ਦੌੜ ਰਾਹੀਂ ਇੱਥੇ ਆ ਕੇ ਇਹ ਇੱਕ ਚੰਗਾ ਸਬੂਤ ਦਿੱਤਾ ਹੈ, ਇਸੇ ਤਰ੍ਹਾਂ ਇਹਦੇ ਨਾਲ ਜਿਹੜੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਵੱਧਦਾ ਵੀ ਇਹ ਨਸ਼ਿਆਂ ਤੋਂ ਰਹਿਤ ਰਹਿਣ ਤੇ ਵੀ ਇੱਕ ਚੰਗਾ ਮੈਸੇਜ ਆ ਤੇ ਧਾਰਮਿਕ ਸਾਡੇ ਸਿੱਖਾਂ ਦੇ ਨਾਲ ਉਹਦੇ ਨਾਲ ਜੁੜਨ।
ਤੇ ਉਹ ਇਹ ਇਹਨਾਂ ਦਾ ਪਹੁੰਚਣਾ ਇੱਥੇ ਇਸ ਗੱਲ ਨੂੰ ਤਾਇਦ ਕਰਦਾ ਹੈ ਵੀ ਦੂਰ ਦੂਰ ਤੋਂ ਸੰਗਤ ਇੱਥੇ ਆ ਕੇ ਨਤਮਸਤਕ ਹੋ ਰਹੀ ਹੈ, ਜਿਹਦੇ ਨਾਲ ਇਹ ਜਿਹੜਾ ਇਹ, ਅ, ਸਿੱਖੀ ਦਾ ਪ੍ਰਸਾਰ ਹੈ, ਉਹ ਬਹੁਤ ਜ਼ਿਆਦਾ ਵੱਧ ਰਿਹਾ।
ਸ਼ਹੀਦੀ ਸਭਾ ਜੋੜ ਮੇਲੇ ਦੇ ਉੱਤੇ ਚੰਡੀਗੜ੍ਹ ਡਿਸਟੈਂਸ ਰਨਰ ਕਲੱਬ ਵੱਲੋਂ ਇਹ ਨੌਜਵਾਨ ਆਏ ਨੇ। ਇਹਨਾਂ ਨੇ ਇਹ ਮੈਰਾਥਨ ਦੌੜ ਰਾਹੀਂ ਇਹ ਸ਼ਹੀਦੀ ਸਭਾ ਨੂੰ ਇਹ ਸਮਰਪਿਤ ਨੇ। ਅੱਜ ਦੇ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਇਹਨਾਂ ਨੇ ਬੜਾ ਚੰਗਾ ਮੈਸੇਜ ਦਿੱਤਾ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ, welcome.
ਨੌਜਵਾਨਾਂ ਨੂੰ ਕੀ ਅਪੀਲ ਕਰਦੇ?
ਨੌਜਵਾਨਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਜਿਵੇਂ ਇਹਨਾਂ ਨੇ ਦੌੜ ਰਾਹੀਂ ਇੱਥੇ ਆ ਕੇ ਇਹ ਇੱਕ ਚੰਗਾ ਸਬੂਤ ਦਿੱਤਾ ਹੈ, ਇਸੇ ਤਰ੍ਹਾਂ ਇਹਦੇ ਨਾਲ ਜਿਹੜੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਵੱਧਦਾ ਵੀ ਇਹ ਨਸ਼ਿਆਂ ਤੋਂ ਰਹਿਤ ਰਹਿਣ ਤੇ ਵੀ ਇੱਕ ਚੰਗਾ ਮੈਸੇਜ ਆ ਤੇ ਧਾਰਮਿਕ ਸਾਡੇ ਸਿੱਖਾਂ ਦੇ ਨਾਲ ਉਹਦੇ ਨਾਲ ਜੁੜਨ। ਉਹਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਵਾਸਤੇ ਬੜੀ ਚੰਗੀ ਗੱਲ ਆ, ਇਹਨਾਂ ਨੇ ਚੰਗਾ ਮੈਸੇਜ ਦਿੱਤਾ ਤਾਂ ਕਿ ਧਰਮ ਨਾਲ ਜੁੜਿਆ ਜਾਵੇ।
ਅੱਜ ਸ਼ਹੀਦੀ ਜੋੜ ਮੇਲ ਵਿੱਚ ਜਿਹੜਾ ਕਿ ਚੰਡੀਗੜ੍ਹ ਡਿਸਟੈਂਸ ਰਨਰ ਕਲੱਬ ਦੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ, ਤਾਂ ਇਹ ਮੈਂ ਮੰਨਦਾ ਵੀ ਬਹੁਤ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ। ਤੇ ਪਹਿਲਾਂ ਵੀ ਕਈ ਦਸ ਬਾਰਾਂ ਸਾਲ ਤੋਂ ਰਜਿਸਟਰ ਹੈ ਜਿਹਨਾਂ ਦੇ ਦੱਸਣ ਦੇ ਮੁਤਾਬਕ, ਪਹਿਲੀ ਵਾਰ ਇੱਥੇ ਪਹੁੰਚੇ ਨੇ। ਦੇਖੋ, ਜਿਹੜਾ ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਸਿੱਖੀ ਦਾ ਫਲਸਫਾ ਹੈ, ਉਹਦੇ ਵਿੱਚ ਇਹ ਮੇਨ ਧੁਰਾ ਇਸ ਚੀਜ਼ ਦਾ ਹੈ ਵੀ ਹਰ ਇੱਕ ਇਨਸਾਨ ਦੀ ਕਦਰ ਹੋਣੀ ਚਾਹੀਦੀ ਹੈ ਤੇ ਇੱਜ਼ਤ ਹੋਣੀ ਚਾਹੀਦੀ ਹੈ ਤੇ ਵੰਡ ਰ- ਵੰਡ ਕੇ ਖਾਓ, ਨਾਮ ਜਪੋ। ਇਹ ਜਿਹੜਾ ਸਿੱਖੀ ਦਾ, ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈ। ਤੇ ਉਹ ਇਹ ਇਹਨਾਂ ਦਾ ਪਹੁੰਚਣਾ ਇੱਥੇ ਇਸ ਗੱਲ ਨੂੰ ਤਾਇਦ ਕਰਦਾ ਹੈ ਵੀ ਦੂਰ ਦੂਰ ਤੋਂ ਸੰਗਤ ਇੱਥੇ ਆ ਕੇ ਨਤਮਸਤਕ ਹੋ ਰਹੀ ਹੈ, ਜਿਹਦੇ ਨਾਲ ਇਹ ਜਿਹੜਾ ਇਹ, ਅ, ਸਿੱਖੀ ਦਾ ਪ੍ਰਸਾਰ ਹੈ, ਉਹ ਬਹੁਤ ਜ਼ਿਆਦਾ ਵੱਧ ਰਿਹਾ।
ਵੀ ਹੈ ਜੀ, ਮੈਂ ਚੰਡੀਗੜ੍ਹ ਡਿਸਟੈਂਸ ਰਨਰ ਦਾ ਐਡਮਿਨ ਹੈ। ਸਾਡਾ ਕਲੱਬ ਪਿਛਲੇ ਦਸ ਬਾਰਾਂ ਸਾਲ ਤੋਂ ਮੈਰਾਥਨਸ ਵਗੈਰਾ ਦੌੜਦਾ ਤੇ ਫਿਜ਼ੀਕਲ ਐਕਟੀਵਿਟੀ, ਮਤਲਬ ਆਪਣੀ ਸਰੀਰਕ ਜਿੰਨੀ ਵੀ ਗਤੀਵਿਧੀਆਂ, ਉਹਨਾਂ 'ਚ ਮਸ਼ਰੂਫ ਹੈ। ਅੱਜ ਅਸੀਂ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਆਪਣੇ ਜਿਹੜੇ ਅਮ, ਅ, ਚਾਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ, ਉਸ ਨੂੰ ਅਸੀਂ ਨਤਮਸਤਕ ਹੁੰਦੇ ਹੋਏ ਚੰਡੀਗੜ੍ਹ ਤੋਂ ਦੌੜ ਕੇ ਇੱਥੇ ਛਿਆਲੀ ਸੰਤਾਲੀ ਮੈਂਬਰ ਇੱਥੇ ਤੱਕ ਆਏ ਹੈ ਤੇ ਇਹਨਾਂ ਨੇ ਸਾਡਾ ਸਵਾਗਤ ਕੀਤਾ ਜੀ, ਸਾਨੂੰ ਬੜਾ ਅੱਛਾ ਲੱਗਿਆ।
ਤੇ ਕਿਵੇਂ ਉਪਰਾਲਾ ਤੁਸੀਂ ਕਿਵੇਂ ਸੋਚਿਆ ਕਿ ਇਸ ਤਰ੍ਹਾਂ ਦਾ ਉਪਰਾਲਾ ਕਰੀਏ?
ਦੇਖੋ ਜੀ, ਸਾਡੇ ਗਰੁੱਪ 'ਚ ਕਈ ਤਰ੍ਹਾਂ ਦੇ ਬੰਦੇ, ਮਤਲਬ ਦੋ ਢਾਈ ਸੌ ਬੰਦਿਆਂ ਦਾ ਗਰੁੱਪ ਹੈਗਾ, ਹਰ ਇੱਕ ਧਰਮ ਦੇ ਬੰਦੇ ਹੈਗੇ ਆ ਉਸ 'ਚ, ਲੇਕਿਨ ਅਸੀਂ ਹਰ ਇੱਕ ਧਰਮ ਨੂੰ ਦਾ ਸਤਿਕਾਰ ਕਰਦੇ ਹੋਏ ਅਸੀਂ ਇਸੇ ਤਰ੍ਹਾਂ ਦੇ ਉਪਰਾਲੇ ਜਿਹੜੇ ਕਰਦੇ ਰਹਿੰਦੇ ਹਾਂ, ਜਿਵੇਂ ਅਸੀਂ ਨਰਾਤਿਆਂ 'ਚ ਮਨਸਾ ਦੇਵੀ ਦੌੜ ਕੇ ਜਾਈਦਾ ਜਾਂ ਮਤਲਬ ਜਿਵੇਂ ਅੱਜ ਅਸੀਂ ਇੱਥੇ ਆਏ ਹਾਂ, ਤਾਂ ਮਤਲਬ ਹਰ ਇੱਕ ਧਰਮ ਦੀ ਪੂਰੀ ਉਹ ਹੈਗੀ ਸਾਡੇ ਗਰੁੱਪ 'ਚ।